ਸਮਰਾਲਾ ਅਦੀਨ ਪੈਂਦੇ ਪਿੰਡ ਲਲਕਲਾ ਵਿਖੇ ਇੱਕ ਬਹੁਤ ਹੀ ਹੈਰਾਨ ਕਰਨ ਵਾਲਾ ਮਾਮਲਾ ਸਾਹਮਣੇ ਆਇਆ ਜਦੋਂ ਪਿਛਲੇ 2 ਦਿਨ ਤੋਂ ਲਾਪਤਾ ਔਰਤ ਦੀ ਲਾਸ਼ ਐਤਵਾਰ ਤੜਕੇ ਮਾਲਕ ਦੇ ਘਰੋਂ ਉਹਨਾਂ ਦੀ ਰਸੋਈ ਦੇ ਹੇਠਲੇ ਕੱਪਵਾਰਡ ਵਿੱਚ ਪਈ ਬਰਾਮਦ ਹੋਈ ਇਸ ਔਰਤ ਨੂੰ 2 ਦਿਨ ਪਹਿਲਾਂ ਹੀ ਕਤਲ ਕਰ ਦਿੱਤਾ ਗਿਆ ਸੀ ਅਤੇ ਲਾਸ਼ ਨੂੰ ਲੁਕੋ ਕੇ ਰੱਖਿਆ ਹੋਇਆ ਸੀ ਜਦਕਿ ਇਸ ਔਰਤ ਦਾ ਪਰਿਵਾਰ ਕਾਰਵਾਈ ਲਈ 2 ਦਿਨ ਤੋਂ ਥਾਣਾ ਸਮਰਾਲਾ ਵਿਖੇ ਗੇੜੇ ਲਗਾਉਂਦਾ ਰਿਹਾ ਦੱਸ ਦਈਏ ਜਿਸ ਘਰ ਵਿੱਚ ਇਸ ਔਰਤ ਦੀ ਲਾਸ਼ ਮਿਲੀ ਆ ਉਥੇ ਔਰਤ ਘਰ ਵਿੱਚ ਕੰਮ ਕਰਦੀ ਸੀ ਮੇਰਾ ਪਿੰਡ ਇਹ ਲਲਕਲਾ ਜੀ ਬੈਕਅਪ ਵਿੰਡੋ ਮੇਰਾ ਹਾਰੀ ਹੈ ਜੀ ਕੀ ਨਾਮ ਹੈ ਤੁਹਾਡਾ ਮੇਰਾ ਨਾਮ ਗਰਜੰਟ ਸਿੰਘ ਹੈ ਜੀ ਮੇਰੀ ਮਾਤਾ ਜੀ ਸੀ ਉਹਨਾਂ ਦਾ ਸਰਿੰਦਰ ਕੌਰ ਤੀ ਜੀ ਉਹਨਾਂ ਦੀ ਉਮਰ 60 68 ਸਾਲ ਦੀ ਉਮਰ ਸੀ ਕੀ ਕਟਣਾ ਵਾਪਰੀ ਹੈ ਕਟਣਾ ਜੀ ਉਹ ਕਿਸੇ ਦੇ ਘਰਾਂ ਕੰਮ ਕਰਨ ਗਏ ਸੀ ਜੀ ਤੇ ਉਹਨਾਂ ਨੇ ਕੀ ਕਰਿਆ ਮੇਰੀ ਮਾਤਾ ਜੀ ਨੂੰ ਮਾਰ ਕੇ ਘਰਾਂ ਰੱਖ ਲਿਆ ਉਹਨਾਂ ਨੇ ਦੋ ਰਾਤਾਂ ਘਰਾਂ ਰੱਖਿਆ ਜੀ ਮੇਰੀ ਮਾਤਾ ਨੂੰ ਤੇ ਪੁਲਿਸ ਨੇ ਉਹ ਅੰਦਰੋਂ লাশ ਕੱਢ ਲਈ ਉਹਨਾਂ ਨੂੰ ਬਹੁਤ ਪੂਰੀ ਤਰੀਕਾ ਤੇ ਮਾਤਾ ਨੂੰ ਮੇਰੀ ਨੂੰ ਮਾਰਿਆ ਗਿਆ ਜੀ ਤੇ ਜਿਹੜੀ ਉਹਨਾਂ ਦੀ ਬੀਬੀ ਸੀ ਉਹ ਉਹਨਾਂ ਨੂੰ ਕਹਿ ਰਹੀ ਆ ਵੀ ਇਹਨਾਂ ਨੇ ਮਾਰਤੀ ਜੀ ਉਹਨਾਂ ਦੀ ਕੋਈ ਉਹਨਾਂ ਨੇ ਗੱਲ ਨਹੀਂ ਸੁਣੀ ਪੁਲਿਸ ਨੇ ਜੀ ਪੁਲਿਸ ਨੂੰ ਪਰਸੋਂ ਵੀ ਕਹੀ ਗਈ ਵੀ ਇਹਨਾਂ ਦੇ ਅੰਦਰੋਂ ਆਈ ਇਹਨਾਂ ਨੇ ਅੰਦਰੋਂ ਆਈ ਤੇ ਮਦਰ ਕੀ ਜਦੋਂ ਉਹਨਾਂ ਨੇ ਕੱਲ੍ਹ ਸ਼ਾਮ ਨੂੰ লাশ ਕੱਢੀਆ 2 ਦਿਨ ਬਾਅਦ ਹੀ ਅੰਦਰੋਂ ਤੇ ਮਦਰ ਕੀ ਜਿਹੜਾ ਅਪਰਾਧੀ ਆ ਉਹਦਾ ਨਾਂ ਹੀ ਨਹੀਂ ਪਾ ਰਹੇ ਜੀ ਵਿੱਚ ਪਤਾ ਹੈ 17 ਤਰੀਕ ਦੇ ਲਾਪਤਾਈ 3 ਵਜੇ ਤੋਂ 3:30 ਵਜੇ ਘਰ ਤੋਂ ਗਏ ਨੇ ਮੁੜ ਕੇ ਵਾਪਸ ਨਹੀਂ ਆਏਗੇ ਜੀ ਉਹਨਾਂ ਦਾ ਫੋਨ ਵੀ ਸਚਾਫ ਹੋਗਾ ਸੀ ਉਹਨਾਂ ਦੇ ਘਰਾਂ ਗਏ ਬਸ ਉਹਨਾਂ ਦੇ ਘਰਾਂ ਉਹਨਾਂ ਦੀ ਘਰ ਕਲੇਸ਼ ਹੁੰਦਾ ਸੀ ਜੀ ਕੋਈ ਰਿਸ਼ਤੇਦਾਰ ਆਇਆ ਵਾ ਸੀ ਉਹ ਉਹਨਾਂ ਦੀ ਬੁਢੀ ਨੂੰ ਕੁੱਟਮਾਰ ਕਰਦਾ ਸੀ ਜੀ ਉੱਥੇ ਤੋਂ ਮੇਰੀ ਮੰਮੀ ਚਲੀ ਗਈ ਉਹਨਾਂ ਨੇ ਮੇਰੀ ਮੰਮੀ ਛੱਡ ਕੇ ਉਹ ਬੁਢੀ ਛੱਡ ਕੇ ਮੇਰੀ ਮੰਮੀ ਮਾਰਤੀ ਜੀ ਉਹਨਾਂ ਨੇ ਦੋਹਾਂ ਜਣਿਆਂ ਨੇ ਮਾਰ ਕੇ ਅੰਦਰ ਸੋਈ ਚ ਰੱਖ ਲਈ ਜਦਕਿ ਪੁਲਸ ਵਾਲਿਆਂ ਨੇ ਦੋਏ ਦਿਨ ਬਾਹਰ ਕੱਢੀ ਆਈ ਉਹ ਪੁਲਿਸ ਨੇ ਹੁਣ লাশ ਕਬਜ਼ੇ ਚ ਲੈ ਲਿਆ ਹਾਂਜੀ লাশ ਕਬਜ਼ੇ ਚ ਲੈ ਲਈ ਆ ਜੀ ਉਹ ਸਮਰਾਲੇ ਹਸਪੀਟਲ ਚ ਪਈ ਆ ਜੀ ਜੀ ਅਸਲੀ ਮੁੱਦ ਮਕਦਮਾ ਦਰਜ ਕਰ ਲਿਆ ਉਹਨਾਂ ਤੇ ਹਾਂਜੀ ਮਕਦਮਾ ਮਤਲਬ ਕਿ ਉਹ ਮੁੰਡੇ ਤੇ ਕਰਿਆ 1 23 ਇੱਕ ਮੁੰਡੇ ਤੇ ਕਰਿਆ ਜਿਹੜਾ ਅਸਲੀ ਅਪਰਾਧੀ ਉਹਦੇ ਦਾ ਨਵੇਂ ਨਹੀਂ ਲਿਖਿਆ ਜੀ ਵਿੱਚ ਕੀ ਲੱਗਦਾ ਵੀ ਉਹ ਤਕੜੇ ਨੇ ਤਕੜੇ ਉਹ ਕੀ ਕੀ ਕਹਿ ਸਕਦੇ ਆਂ ਜੀ ਹੁਣ ਗਰੀਬ ਬੰਦੇ ਆਸੀਂ ਦਾ ਮਕਾਨ ਚ ਰਹਨੇ ਆ ਕਿਸੇ ਦੇ ਉਹ ਜੱਟ ਨਹੀਂ ਜੀ ਕਿਰਾਏ ਦਾ ਮਕਾਨ ਆ ਜੀ ਕਿੰਨੀ ਦੇਰ ਤੋਂ ਰਹੇ ਜੀ ਇੱਥੇ ਮੈਂ 18-19 ਸਾਲ ਹੋ ਗਏ ਰਹਿੰਦਾ ਨੂੰ ਜੂਰੇ ਕੀ ਕੰਮ ਕਰਦਾ ਮੈਂ ਸਹੀ ਲੇਬਰ ਦਾ ਕੰਮ ਕਰਦਾ ਆ ਤਿੰਨ ਬੱਚੇ ਨਹੀਂ ਦੋ ਗੁੱਡੀਆਂ ਨੇ ਦੋ ਮੇਰੀਆਂ ਭੈਣਾਂ ਨੇ ਕਾ ਬੈਠੇ ਭੈਣ ਆਉਣੇ ਵਾਲੀ ਐ ਇੱਕ ਇਕੱਲਾ ਹੀ ਮੈਂ ਹਨੋਕਲਦੀਪ ਕੌਰ ਮੈਂ ਸਰਿੰਦਰ ਕੌਰ ਦੀ ਬੇਟੀ ਹਾਂ ਮਾਤਾ ਜੀ ਉਮਰ ਕਿੰਨੀ ਸੀਗੀ ਉਹਨੇ 60 ਬਾਰ ਸਾਲ ਸੀਗੀ ਉਮਰ ਜੀ ਤਾਂ ਹੀ ਫੋਨ ਗਿਆ 9 ਵਜੇ ਘਰ ਤੋਂ ਮੇਰੀ ਪਰਜਾਈ ਦਾ ਫੋਨ ਗਿਆ ਕਹਿੰਦੇ ਵੀ ਮੰਮੀ ਹਾਲ ਤੱਕ ਘਰੇ ਨਹੀਂ ਆਈ ਹੈਗੀ ਮੈਂ ਅਸੀਂ ਤਾਂ ਸਵੇਰ ਦੂਜੀ ਸਵੇਰ 9 ਵਜੇ 6 ਵਜੇ ਆ ਗਏ ਸੀਗੇ ਜੀ ਉਰੇ ਅਸੀਂ ਕੱਲ ਦੇ ਉਰੇ ਬੈਠਿਆ ਸਾਨੂੰ ਕੋਈ ਨਹੀਂ ਉਹਨਾਂ ਦੇ ਘਰ ਦੇ ਨੇ ਨਹੀਂ ਪੁੱਛਿਆ ਕਿਸੇ ਨੇ ਵੀ ਆ ਕੇ ਕਿਸੇ ਨੇ ਸਾਡੀ ਨਾ ਪੁਲਿਸ ਵਾਲਿਆਂ ਨੇ ਸੋਲੀ ਸਾਡੀ ਕਿਸੇ ਨੇ ਕੋਈ ਸੁਣਵਾਈ ਨਹੀਂ ਕੀਤੀ ਜੀ ਹੁਣ ਕਿਵੇਂ ਪਤਾ ਲੱਗਿਆ ਵੀ ਉਹ ਮਾਤਾ ਜੀ ਉਹਨਾਂ ਨੇ ਮਾਰਤੇ ਸੀ ਗੁੱਥੀ ਪਏ ਸੀਗੇ ਸਾਨੂੰ ਤਾਂ ਮੈਨੂੰ ਤਾਂ ਇਹ ਹੁਣ ਪਤਾ ਲੱਗਿਆ ਰਾ ਮੇ ਡੈਡੀ ਉਹਨਾਂ ਨੂੰ ਰਾਤ ਦਾ ਪਤਾ ਸੀਗਾ ਰਾਤ ਪੁਲਿਸ ਉਹਨਾਂ ਦੇ ਘਰ ਆਈ ਸੀਗੀ ਜਦੋਂ ਪਹਿਲਾਂ ਆਈ ਸੀ ਬੁਲਾਈ ਉਹਨਾਂ ਨੇ ਕੋਈ ਛਾਣਬੀਨ ਨਹੀਂ ਕੀਤੀ ਸਾਨੂੰ ਕਹਿੰਦੇ ਤੁਸੀਂ ਚੁੱਪ ਕਰਕੇ ਘਰ ਨੂੰ ਵਗਜੋ ਕਿ ਜਿਹੜੀ ਕਾਰਵਾਈ ਅਸੀਂ ਆਪੇ ਕਰਾਂਗੇ ਉਹਨਾਂ ਨੇ ਕੁਝ ਨਹੀਂ ਕੀਤਾ ਹੀ ਕੱਲ ਦੁਵਾਰਾ ਬੁਲਾਏ ਸੀਗੇ ਪੁਲਸਾਰੇ ਔਰ ਰਾਤ ਲੈ ਕੇ লাশ ਚੱਕ ਕੇ ਉਹਨਾਂ ਦੇ ਘਰ ਤੇ ਸਾਨੂੰ ਤਾਂ ਇਹ ਸਵੇਰੇ ਦੱਸਿਆ ਹੀ ਕੀ ਲੱਗਦਾ ਕੀ ਘਟਨਾ ਹੋਈ ਹੋਵੇਗੀ ਉਹਨਾਂ ਦੇ ਘਰੇ ਕਲੇਸ਼ ਚੱਲਦਾ ਸੀਗਾ ਉਹਨਾਂ ਦੀ ਬੁੜੀ ਨੂੰ ਮਾਰਨ ਲੱਗੇ ਸੀਗੇ ਉਹ ਆਪਸ ਵਿੱਚ ਲੜਦੇ ਪਏ ਸੀਗੇ ਉਹ ਉਹਨਾਂ ਦੀ ਬੁੜੀ ਭੱਜ ਗਈ ਭੱਜ ਕੇ ਕਿਸੇ ਉਹ ਗਵਾਂਡੀਆਂ ਦੇ ਘਰੇ ਚਲੀ ਗਈ ਉਹਨਾਂ ਨੇ ਮੇਰੀ ਮੰਮੀ ਨੂੰ ਮਾਰ ਕੇ ਉੱਥੇ ਅੰਦਰ ਕਿਤੇ ਦੱਬਤਾ ਵੀ ਉਹਨਾਂ ਨੇ ਲੁਕੋਤੀ ਉਹ ਲਾਸ਼ ਉਹਦੀ ਤੁਸੀਂ ਪ੍ਰਸ਼ਾਸਨ ਤੋਂ ਕੀ ਚਾਹੁੰਦੇ ਹੋ ਵੀ ਸਾਨੂੰ ਇਨਸਾਫ ਦਿੱਤਾ ਜਾਵੇ ਜਿਹੜੇ ਉਹਨਾਂ ਦੇ ਘਰ ਦੇ ਦੋਸ਼ੀ ਆ ਉਹਨਾਂ ਨੂੰ ਸਾਰਿਆਂ ਨੂੰ ਜਿਵੇਂ ਸਾਡੀ ਮਾਤਾ ਮਾਰੀਏ ਸਾਨੂੰ ਉਹ ਵੀ ਇਨਸਾਫ ਚਾਹੀਦਾ ਹੈ ਜਿਹੜੋਂ ਉਹਨਾਂ ਦੇ ਘਰ ਦੇ ਉਨੋਂ ਸਾਰਿਆਂ ਨੂੰ ਲੈ ਕੇ ਜਾਣੀ ਚਾਹੀਦੀ ਹੈ ਪੁਲਿਸ ਜੇਲ੍ਹ ਚ ਪਾਓ ਉਹਨਾਂ ਨੂੰ ਵੀ ਲੱਗਦਾ ਵੀ ਪੁਲਿਸ ਕਾਰਵਾਈ ਨਹੀਂ ਕਰ ਰਹੀ ਨਹੀਂ ਕੋਈ ਕੁਝ ਨਹੀਂ ਕਰਦੀ ਪੁਲਿਸ ਕੋਈ ਕੁਝ ਨਹੀਂ ਕਰਦੀ ਹੈਗੀ ਉਹ ਤਾਂ ਘਰੇ ਬੈਠੇ ਜਿਨ੍ਹਾਂ ਨੇ ਨਾਲ ਰਲ ਕੇ ਮਾਰੀ ਆ ਉਹ ਤਾਂ ਹੀ ਘਰੇ ਬੈਠੇ ਆ ਮੇਰੇ ਨਾਲ ਕਰਤੀ ਹਮ ਤੇ ਉਹਦੇ ਨਾਲ ਜਿਹੜਾ ਹੋਇਆ ਬਹੁਤ ਜ਼ੁਲਮ ਹੋਇਆ ਯਾਨੀ ਮੈਂ ਤਾਂ ਇੱਕ ਬਹੁਤ ਦੇਵਤਾ ਬੰਦਾ ਸੀ ਇੱਥੇ ਆ ਨਹੀਂ ਜੇ ਆਪਣੇ ਮੈਨੂੰ ਕੋਈ ਸ਼ੱਕ ਨਹੀਂ ਸੀ ਆਪਣੇ ਇਹ ਤਾਂ ਫਿਰ ਦੇਖੋ ਦੇਖ ਜਾ ਦਿਓ ਨਾ ਆਪਣੇ ਜਦੋਂ ਦੂਈ ਬੁਢੀ ਤਾਂ ਗੱਲ ਘੋਟਦੇ ਸੀ ਕੁਝ ਜਤੀ ਮੈਂ ਚਲੇ ਗਿਆ ਉੱਥੇ ਚਲੇ ਗਿਆ ਮੈਂ ਪੁੱਛਿਆ ਮੈਂ ਕਿਹਾ ਮੇਰੇ ਘਰ ਦੇ ਕਿੱਥੇ ਆ ਕਹਿੰਦਾ ਹੁਣੇ ਗਏ ਆ ਬਾਈ ਘਰ ਨੂੰ ਕਹਿੰਦੇ ਮੈਂ ਆਪਦੀ ਨੂੰ ਨੂੰ ਫੋਨ ਲਾਇਆ ਮੈਂ ਕਿਹਾ ਤੇ ਮਮੀ ਆ ਗਈ ਘਰੇ ਇਹ ਕਹਿੰਦੀ ਨਹੀਂ ਆਈ ਨਹੀਂ ਡੈਡੀ ਮੈਂ ਕਿਹਾ ਬਾਹਰ ਦੇਖ ਬੁਡੀਆਂ ਕੋਈ ਖੜਕੀ ਹੋਊਗੀ ਇਨੇ ਦੇਖ ਕੇ ਮੈਨੂੰ ਫੋਨ ਜਦ ਕਰਿਆ ਕਹਿੰਦਾ ਪਾਪਾ ਆਈ ਨਹੀਂ ਮੈਂ ਕਹਾ ਚੱਲ ਹੋਰ ਦੇਗਾ ਇੱਥੇ ਕੰਮ ਲੱਗ ਗਈ ਹੋਣੀ ਇਹ ਕਰਨ ਫਿਰ ਰਿਪੋਰਟ ਲਗਾਈ ਫਿਰ ਆਪਣੇ ਰਾਤ ਨੂੰ ਦਾ 11 ਵਜੇ ਜਾ ਕੇ ਅਸੀਂ ਥਾਣੇ ਦਰਖਾਸਤ ਦੇ ਕੇ ਆਏ ਪੁਲਿਸ ਆਈ ਹੋਣੀ ਉਹਨੇ ਆ ਪੁਲਿਸ ਆਈ ਆ ਕੋਈ ਜਾਣੀ ਦੋ ਮਰਜਮਾ ਨਾਲ ਆਏ ਸੀ ਪੁਲਿਸ ਕਰਮਚਾਰੀ ਦੇਖ ਕੇ ਮੁੜ ਗਏ ਬੱਸ ਫਿਰ ਰਾਤ ਫੇਰ ਦੁਬਾਰਾ ਆਏ ਨੇ ਉਹਨਾਂ ਦੇ ਘਰ ਆ ਰਾਤ ਆਏ ਦੁਬਾਰਾ ਕੀ ਹੋਇਆ ਫਿਰ ਰਾਤੀ ਜਿਹੜਾ ਹੋਇਆ ਰਾਤੀ ਪਹਿਲਾਂ ਉਂਗ ਪਹਿਲਾਂ ਆਏ ਸੀ ਯਾਨੀ ਦੂਏ ਗੇਟ 'ਚ ਉਹਨਾਂ ਨੂੰ ਲਾਸ਼ ਕੱਢੀ ਆ ਕੇ ਜੀ ਕੀ ਬੰਤਨ ਮਾਰੇ ਦਾ ਆਪਣੇ ਦਾ ਉਹ ਕਹਿੰਦੇ ਸੱਟਾ ਸੱਤਬ ਹਮਾਰੀ ਹੋਈ ਉਹਨਾਂ ਨੂੰ ਗਲ ਕੁੱਟ ਕੇ ਮਾਰਿਆ ਆ ਚੁੰਨੀ ਹੂੰ ਮੈਂ ਗਲ ਚ ਕਹਿੰਦੇ ਜੀ ਆਪਣੇ ਜਿਹਦੇ ਨਾਲ ਮਾਰੀ ਆ ਕਿੱਥੋਂ ਬਰਾਮਦ ਹੋਈ ਆ ਲਾਸ਼ ਆ ਜਿਹੜੀ ਇਹ ਸੋਈ ਦੇ ਵਿੱਚੋਂ ਹੋਈ ਆ ਜੀ ਔਰ ਸੋਈ ਚ ਕਾਇਨ ਜਿਹੜਾ ਬਣਿਆ ਹੁੰਦਾ ਉਹਦੇ ਵਿੱਚ ਕੀ ਮੰਗ ਕਰਦੇ ਨੇ ਮੰਗ ਸਾਨੂੰ ਇਨਸਾਫ ਗਰੀਬ ਬੰਦੇ ਨੂੰ ਚਾਹੀਦਾ ਹੋਰ ਸਾਨੂੰ ਆਪਣੇ ਕੀ ਕਿਰਾਏ ਤੇ ਬੈਠਾ ਮੈਂ